ਤਾਂ ਤੁਸੀਂ ਦੇਖ ਸਕਦੇ ਹੋ, ਇਹ ਮਾਮਲਾ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜੀ ਹਾਂ, ਅੱਜ ਕੱਲ ਵਾਕਿਆ ਕਿਸੇ ਦੇ ਕੋਲੋਂ ਕੋਈ ਚੀਜ਼ ਜਰੀ ਨਹੀਂ ਜਾਂਦੀ, ਇਹ ਸੱਚ ਹੀ ਕਹਿੰਦੇ ਨੇ ਲੋਕ। ਇਹਦੀ ਇੱਕ ਇਹ ਤੁਹਾਨੂੰ ਮਿਸਾਲ ਅਸੀਂ ਕਹਿ ਸਕਦੇ ਹਾਂ ਕਿ ਦਿਖਾਉਂਦੇ ਆ, ਇੱਕ ਇਹ ਘਟਨਾ ਦਿਖਾਉਂਦੇ ਆ ਜਿਹਦੇ ਵਿੱਚ ਖੜੇ ਟਰਾਲੇ ਨੂੰ ਕੋਈ ਅੱਗ ਲਾ ਕੇ ਤੇ ਉੱਥੋਂ ਫਰਾਰ ਹੋ ਗਿਆ। ਸ਼ਰਾਰਤੀ ਦੇ ਨਾਲ ਦੱਸਿਆ ਜਾਂਦਾ ਹੈ ਕਿ ਇਹ ਪੁਰਾਣੀ ਕੋਈ ਰੰਜਿਸ਼ ਸੀਗੀ, ਰੰਜਿਸ਼ ਦੇ ਚੱਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਭਲਾ ਚੀਜ਼ਾਂ ਦੇ ਨਾਲ ਕਾਹਦੀ ਰੰਜਿਸ਼ ਹੋਈ ਹੈ? ਘੱਟੋ ਘੱਟ 35 ਤੋਂ 40 ਲੱਖ ਰੁਪਏ ਦਾ ਟਰਾਲਾ ਹੈ। ਜਿਹੜੇ ਸਾਡੇ ਡਰਾਈਵਰ ਵੀਰ ਨੇ ਉਹ ਇਸ ਦੀ ਕੀਮਤ ਜਾਣਦੇ ਹੋਣਗੇ ਕਿ ਇਹ 35 ਤੋਂ 40 ਲੱਖ ਦਾ 40 18 ਟਰਾਲਾ, ਇਹਨੂੰ ਆਮ ਤੌਰ ਤੇ ਕਹਿ ਦਿੰਦੇ ਆ ਜਿਹੜੇ ਡਰਾਈਵਰ ਵੀਰ ਹੈ 40 18, ਇਹ ਉਹ ਟਰਾਲਾ ਹੈ। ਤਾਂ ਇਹ ਟਰਾਲੇ ਨੂੰ ਖੜੇ ਖਲੋਤੇ ਨੂੰ ਅੱਗ ਲਾ ਕੇ ਤਾਂ ਇਹ ਲੋਕਾਂ ਨੇ ਆਪਣੀ ਰੰਜਿਸ਼ ਜਿਹੜੀ ਹੈ ਨਾ, ਉਹ ਪੁਰਾਣੀ ਰੰਜਿਸ਼ ਕੱਢੀ ਆ। ਭਲਾ ਚੀਜ਼ਾਂ ਦੇ ਨਾਲ ਕਾਹਦੀ ਰੰਜਿਸ਼ ਹੋਊਗੀ? ਬੜੀ ਮਿਹਨਤ ਦੇ ਨਾਲ ਪਾਈ ਪਾਈ ਇਕੱਠੀ ਕਰਕੇ ਕੋਈ ਲੋਨ ਕਰਾਉਂਦਾ ਹੈ, ਕੋਈ ਕਰਜ਼ਾ ਚੱਕਦਾ ਹੈ, ਕੋਈ ਪੈਲੀ ਬੰਨਾ ਵੇਚ ਦਿੰਦਾ ਹੈ, ਕੋਈ ਘਰ ਗਹਿਣੇ ਰੱਖ ਦਿੰਦਾ ਹੈ, ਤਾਂ ਫਿਰ ਜਾ ਕੇ ਕੋਈ ਚੀਜ਼ ਲੈ ਪਾਉਂਦਾ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਕੇ ਤੇ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸਾਂਝੀ ਕਰਨੀ ਆ। ਪਟਿਆਲਾ ਦੇ ਮਥੁਰਾ ਕਲੋਨੀ ਦੇ ਜਿੱਥੇ ਸ਼ਿਵ ਮੰਦਿਰ ਹੈ, ਉੱਥੇ ਬਿਲਕੁਲ ਉੱਥੇ ਕਿਸੇ ਨੇ ਆਪਣਾ ਟਰੱਕ ਜਿਹੜਾ ਉਹ ਖੜਾਇਆ ਹੋਇਆ ਸੀਗਾ ਔਰ 35 ਤੋਂ 40 ਲੱਖ ਰੁਪਏ ਇਸ ਟਰੱਕ ਦੀ ਕੀਮਤ ਟਰਾਲੇ ਦੀ ਦੱਸੀ ਜਾ ਰਹੀ ਹੈ। ਪਰ ਇਹ ਦੇਖੋ, ਜਿਹੜੇ ਲੋਕ ਨੇ ਜਿਹੜੇ ਜਰਦੇ ਨਹੀਂ ਹੈ, ਜੇ ਤੁਹਾਨੂੰ ਗੁੱਸਾ ਗਿਲਾ ਕੋਈ ਵੀ ਤੁਹਾਨੂੰ ਰੰਜਿਸ਼ ਹੈ ਤਾਂ ਤੁਸੀਂ ਉਸ ਦਾ ਬੈਠ ਕੇ ਹੱਲ ਕਰੋ, ਮਸਲਾ ਹੱਲ ਕਰੋ ਬੈਠ ਕੇ ਗੱਲਬਾਤ ਕਰਕੇ। ਪਰ ਕਿਸੇ ਦੀ ਇੱਦਾਂ ਚੀਜ਼ ਦੇ ਉੱਪਰ, ਕਿਸੇ ਦੇ ਵਾਹਨ ਦੇ ਉੱਪਰ ਇੰਨਾ ਗੁੱਸਾ ਕੱਢਣਾ ਕਿੱਥੋਂ ਦਾ ਸਹੀ ਤਰੀਕਾ ਹੈ? ਉਹ ਵੀ ਰੰਜਿਸ਼ ਦੇ ਵਿੱਚ ਤੁਸੀਂ ਅਗਲੇ ਦੀ ਕਮਾਈ ਰੋਜ਼ੀ ਰੋਟੀ ਦਾ ਇਹ ਸਾਧਨ ਹੈ ਇਹੀ 35 ਤੋਂ 40 ਲੱਖ ਰੁਪਏ ਦਾ, ਤਾਂ ਸਾਰਾ ਹੀ ਸੜ ਕੇ ਸਵਾਹ ਹੋ ਚੁੱਕਿਆ ਹੈ। ਜੇ ਬਾਰੀ ਖੋਲੋ ਤਾਂ ਬਾਰੀ ਜਦੋਂ ਖੋਲਣ ਲੱਗਿਆ ਉਦੋਂ ਡਿੱਗ ਪਈ ਥੱਲੇ, ਕਿਉਂਕਿ ਸਾਰਾ ਹੀ ਟਰਾਲਾ ਜਿਹੜਾ ਆ ਉਹ ਕਬਾੜਾ ਬਣ ਚੁੱਕਿਆ ਹੈ। ਅੰਦਰੋਂ ਸੀਟਾਂ ਜਿਹੜੀਆਂ ਨੇ ਉਹ ਸੜ ਕੇ ਤਬਾਹ ਹੋ ਚੁੱਕੀਆਂ ਨੇ। ਇੱਕ ਚੀਜ਼ ਵੀ ਇੰਜਣ ਦੀ, ਜੇਕਰ ਟਰਾਲੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਇੰਜਣ ਤੱਕ ਵੀ ਨਹੀਂ ਬਚਿਆ। ਇੰਨਾ ਕੁ ਵੱਡਾ ਧਮਾਕਾ ਹੋਇਆ, ਇੱਥੋਂ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਫਾਇਰ ਬ੍ਰਿਗੇਡ ਨੂੰ ਲੋਕਾਂ ਨੇ ਸੱਦਿਆ ਮੌਕੇ ਤੇ, ਪਰ ਉਹਨੇ ਚਿਰ ਨੂੰ ਇਹ ਸਾਰਾ ਟਰੱਕ ਜਿਹੜਾ ਉਹ ਤਬਾਹ ਹੋ ਚੁੱਕਿਆ। ਇੰਜ ਲੱਗਦਾ ਹੈ ਚਮਚਮਾਉਂਦਾ ਟਰੱਕ ਜਿਹੜਾ ਕਿਸੇ ਨੇ ਖੜਾਇਆ ਸੀ, ਉਹ ਹੁਣ ਇੰਜ ਲੱਗਦਾ ਕਿ ਜਿਵੇਂ ਸਾਲਾਂ ਬੱਧੀ 100 ਸਾਲ ਤੋਂ ਕਬਾੜ ਦੇ ਵਿੱਚ ਪਿਆ ਹੋਵੇ, ਤਾਂ ਇਹ ਸਾਰਾ ਹੀ ਤਬਾਹ ਹੋ ਚੁੱਕਿਆ ਹੈ। ਪਰ ਉਹ ਮਾਲਕ ਦਾ ਇੱਕ ਵਾਰੀ ਜ਼ਰੂਰ ਸੋਚ ਕੇ ਦੇਖਿਓ, ਆਪਣੀ ਜਗ੍ਹਾ ਜਿਹੜਾ ਮਾਲਕ ਹੈ ਨਾ ਉਸ ਨੂੰ ਰੱਖ ਕੇ ਦੇਖਿਓ ਕਿ ਯਾਰ ਉਹਦੇ ਦਿਲ ਤੇ ਕੀ ਬੀਤੀ ਹੋਵੇਗੀ। ਉਹਦੀ ਤਾਂ ਸਾਰੀ ਦੁਨੀਆ ਇੱਕ ਹਿਸਾਬ ਦੇ ਨਾਲ ਕਹਿ ਸਕਦੇ ਹਾਂ ਕਿ ਦੁੱਖਾਂ ਦਾ ਪਹਾੜ ਉਹਦੇ ਉੱਪਰ ਟੁੱਟਿਆ ਹੋਣਾ ਕਿ ਯਾਰ 35 ਤੋਂ 40 ਲੱਖ ਰੁਪਈਆ। ਸਾਰੇ ਤੁਸੀਂ ਸਿਆਣੇ ਹੋ ਕਿ ਅੱਜ ਕੱਲ ਗੱਡੀ ਲੈਣ ਜਾਈਏ ਤਾਂ ਉਹ ਕਿੰਨੀ ਮਹਿੰਗੀ ਆਉਂਦੀ ਹੈ, ਤਾਂ ਫਿਰ ਟਰਾਲਾ ਸੀਗਾ 35 ਤੋਂ 40 ਲੱਖ ਰੁਪਈਆ 40 18 ਟਰਾਲੇ ਦੀ ਕੀਮਤ ਹੈ। ਤਾਂ ਇਹ ਉਹ ਘੋੜਾ ਹੈ ਜਿਸ ਨੂੰ ਅੱਗ ਲੱਗ ਗਈ ਹੈ ਤੇ ਸਾਰਾ ਕੁਝ ਉਸ ਮਾਲਕ ਦਾ ਹੁਣ ਤਬਾਹ ਹੋ ਗਿਆ ਹੈ। ਜਿਹੜਾ ਮਾਲਕ ਰੋਜ਼ੀ ਰੋਟੀ ਆਪਣੇ ਇਸ ਟਰਾਲੇ ਦੇ ਸਿਰ ਤੋਂ ਚਲਾਉਂਦਾ ਸੀਗਾ, ਕਮਾਈ ਕਰਦਾ ਸੀਗਾ। ਪਤਾ ਨਹੀਂ ਕਿਸ ਤਰੀਕੇ ਦੇ ਉਸਨੇ ਸਾਧਨ ਤਿਆਰ ਕਰਕੇ ਤੇ ਆਪਣਾ ਇਹ ਟਰਾਲਾ ਜਿਹੜਾ ਉਹ ਖਰੀਦਿਆ ਹੋਵੇਗਾ, ਕਿਉਂਕਿ ਅੱਜ ਅਸੀਂ ਜੇ ਕਿਸੇ ਨੇ ਮੋਟਰਸਾਈਕਲ ਵੀ ਲੈਣਾ ਹੋਵੇ ਨਾ ਤੇ ਅਸੀਂ ਕਿਸ਼ਤਾਂ ਕਰਦੇ ਹਾਂ ਜਾਂ ਫਿਰ ਅਸੀਂ ਕਿਸੇ ਕੋਲ ਉਧਾਰੇ ਪੈਸੇ ਫੜਦੇ ਹਾਂ ਵੀ ਯਾਰ ਤੈਨੂੰ ਅਸੀਂ ਮਹੀਨੇ 2 ਮਹੀਨੇ ਬਾਅਦ ਦੇ ਦਾਂਗੇ। ਮੋਟਰਸਾਈਕਲ ਵੀ ਲੈਣਾ ਹੋਵੇ ਇੱਕ, ਜਿਹੜਾ ਹੁਣ 80-90 ਲੱਖ ਦੇ ਏੜ ਗੇੜ ਦੇ ਕੋਲ ਮੋਟਰਸਾਈਕਲ ਆਉਂਦਾ ਨਾ, ਤਾਂ ਉਹਦੇ ਵਾਸਤੇ ਵੀ ਅਸੀਂ ਕਿਸ਼ਤਾਂ ਬਣਾਉਂਦੇ ਹਾਂ। ਤਾਂ ਯਾਰ ਇਹ 35 ਤੋਂ 40 ਲੱਖ ਰੁਪਏ ਦੀ ਚੀਜ਼ ਬਿਨਾਂ ਸੋਚੇ ਸਮਝੇ ਮਿੰਟਾਂ ਸਕਿੰਟਾਂ ਦੇ ਵਿੱਚ ਸੜ ਕੇ ਸੁਆਹ ਹੋ ਗਈ ਹੈ। ਔਰ ਇਹ ਸ਼ਰਾਰਤੀ ਅਨਸਰ, ਇਹ ਰੰਜਿਸ਼ ਦੇ ਚੱਲਦਿਆਂ ਦੱਸਿਆ ਗਿਆ ਕਿ ਇਹ ਪੂਰਾ ਕੰਮ ਕੀਤਾ। ਯਾਰ ਇੰਨੀ ਵੀ ਕਾਹਦੀ ਰੰਜਿਸ਼? ਜੇ ਤੁਹਾਨੂੰ ਰੰਜਿਸ਼ ਹੈ ਤੇ ਤੁਸੀਂ ਉਸ ਦੇ ਨਾਲ ਗੱਲ ਕਰ ਲਓ, ਮੂੰਹ ਤੇ ਬੈਠ ਕੇ ਉਹਦੇ ਨਾਲ ਮਸਲਾ ਹੱਲ ਕਰ ਲਓ, ਪਰ ਯਾਰ ਇੰਨੀ ਵੀ ਕੀ ਗਲਤੀ ਹੈ ਕਿ ਤੁਸੀਂ ਉਹਦੀ ਰੋਜ਼ੀ ਰੋਟੀ ਨੂੰ ਲੱਤ ਮਾਰਦੇ ਹੋ, ਉਹਦੀ ਰੋਜ਼ੀ ਰੋਟੀ ਨੂੰ ਅੱਗ ਹੀ ਲਾ ਦਿਓ, ਉਹਦਾ ਲੱਖਾਂ ਦੇ ਵਿੱਚ ਨੁਕਸਾਨ ਕਰ ਦਿਓ। ਇਹ ਤਾਂ ਰੱਬ ਵੀ ਮਾਫ ਨਹੀਂ ਕਰੂਗਾ ਕਿ ਯਾਰ ਤੂੰ ਕਿਸੇ ਦੀ ਰੋਟੀ ਖੋਹੀ ਹੈ ਹੱਥੋਂ। ਇਹ ਰੋਟੀ ਖੋਹਣ ਵਾਲਾ ਕੰਮ ਕੀਤਾ ਹੈ, ਕਿਉਂਕਿ ਇਹ ਉਹੀ ਉਹਦਾ ਕਮਾਈ ਦਾ ਸਾਧਨ ਹੈ। ਪਤਾ ਨਹੀਂ ਕਿੰਨੇ ਪੈਸੇ ਖਰਚ ਕੇ ਉਹਨੇ ਆਪਣਾ ਇਹ ਸਾਰਾ ਸਿਸਟਮ ਤਿਆਰ ਕੀਤਾ ਹੋਣਾ ਹੈ, ਇਹ ਟਰਾਲਾ ਲਿਆ ਹੋਣਾ ਹੈ, ਮਿਹਨਤ ਕਰਦਾ ਹੋਣਾ, ਪਰ ਉਹਦੀ ਅੱਗ ਲਾ ਕੇ ਟਰਾਲੇ ਨੂੰ ਤੇ ਤੁਸੀਂ ਉਹਦੀ ਰੋਜ਼ੀ ਰੋਟੀ ਤੇ ਜਿਹੜੀ ਲੱਤ ਮਾਰੀ ਹੈ, ਕਿਉਂਕਿ ਕਿਸੇ ਵੀ ਜੋਗਾ ਉਹ ਟਰਾਲਾ ਹੁਣ ਰਿਹਾ ਨਹੀਂ ਹੈ। ਸਾਰਾ ਟਰਾਲਾ ਸੜ ਕੇ ਸੁਆਹ ਹੋ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਪਣੀ ਪ੍ਰਤੀਕਿਰਿਆ ਇਸ ਬਾਬਤ ਸਾਡੇ ਨਾਲ ਇੱਕ ਵਾਰੀ ਜ਼ਰੂਰ ਸਾਂਝੀ ਕਰਦੇ ਹੋ ਕਿ ਕਿਵੇਂ ਦੇਖਦੇ ਹੋ ਇਹ ਜਿਹੜੀ ਕਰਤੂਤ, ਮਾੜੀ ਕਰਤੂਤ, ਭੈੜੀ ਕਰਤੂਤ ਕੀਤੀ ਗਈ ਹੈ, ਕਿਸੇ ਦੀ ਰੋਜ਼ੀ ਰੋਟੀ ਨੂੰ ਲੱਤ ਮਾਰੀ ਗਈ ਹੈ ਨਿੱਜੀ ਰੰਜਿਸ਼ ਦੇ ਚੱਲਦਿਆਂ। ਠੀਕ ਹੈ, ਤੁਹਾਨੂੰ ਰੰਜਿਸ਼ ਹੈ, ਕਿਸੇ ਗੱਲ ਦਾ ਗੁੱਸਾ ਗਿਲਾ ਹੈ ਤੇ ਤੁਸੀਂ ਬੈਠ ਕੇ ਉਸ ਚੀਜ਼ ਨੂੰ ਹੱਲ ਕਰੋ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਗਲੇ ਦੀ ਰੋਜ਼ੀ ਰੋਟੀ ਹੀ ਤੁਸੀਂ ਤਬਾਹ ਕਰਕੇ ਰੱਖ ਦਿਓ। ਪਟਿਆਲਾ ਦੇ ਮਥੁਰਾ ਕਲੋਨੀ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਖੜੇ ਟਰਾਲੇ ਨੂੰ ਕੋਈ ਅੱਗ ਲਾ ਕੇ ਚਲਾ ਗਿਆ। ਪੁਰਾਣੀ ਰੰਜਿਸ਼ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਤਾਂ ਉਸ ਮਾਲਕ ਦੇ ਉੱਪਰ ਕੀ ਬੀਤਦੀ ਹੋਵੇਗੀ ਕਿ ਮੈਂ ਕਿੰਨੀਆਂ ਜਿਹੜਾ ਆ ਉਹ ਇੱਧਰੋਂ ਉੱਧਰੋਂ ਕਰਕੇ ਪੈਸੇ ਇਕੱਠੇ ਕਰਕੇ ਇਹ ਟਰਾਲਾ ਖਰੀਦਿਆ ਹੋਣਾ, ਮਸਾਂ ਆਪਣੀ ਰੋਜ਼ੀ ਰੋਟੀ ਚਲਾਉਂਦਾ ਹੋਣਾ, ਤੇ ਯਾਰ ਜਦੋਂ ਉਹਨੂੰ ਪਤਾ ਲੱਗਾ ਹੋਣਾ ਕਿ ਯਾਰ ਮੇਰਾ ਤਾਂ ਸਾਰਾ ਕੁਝ ਤਬਾਹ ਹੋ ਗਿਆ ਤੇ ਹੁਣ ਮੈਂ ਕੀ ਕਰੂੰਗਾ, ਇਹਦੇ ਸਿਰ ਤੋਂ ਮੇਰੀ ਰੋਟੀ ਚੱਲਦੀ ਸੀਗੀ, ਇਹਦੇ ਸਿਰ ਤੋਂ ਮੇਰੇ ਗੇੜੇ ਲੱਗਦੇ ਸੀਗੇ, ਤਾਂ ਉਹੀ ਖੱਟ ਕਮਾ ਕੇ ਮੈਂ ਆਪਣੇ ਘਰ ਲਿਆਉਂਦਾ ਸੀ, ਪਰ ਹੁਣ ਉਹ ਟਰਾਲਾ ਜਿਹੜਾ ਹੈ ਨਾ ਉਹ ਸੜ ਕੇ ਸੁਆਹ ਹੋ ਚੁੱਕਾ ਹੈ, ਸਾਰਾ ਕੁਝ ਤਬਾਹ ਹੋ ਚੁੱਕਾ ਹੈ। ਤਾਂ ਇਹ ਪੂਰੀ ਅੱਗ ਕਿਵੇਂ ਲੱਗੀ ਹੈ, ਜਿਹੜੇ ਉੱਥੇ ਮੌਜੂਦ ਹੈ ਲੋਕ, ਉਹਨਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਣੇ ਆ, ਪਰ ਆਪਣੀ ਪ੍ਰਤੀਕਿਰਿਆ ਇਸ ਬਾਬਤ ਜ਼ਰੂਰ ਸਾਂਝੀ ਕਰ ਦਿਓ ਕਿ ਇਸ ਤਰੀਕੇ ਦੇ ਨਾਲ ਰੰਜਿਸ਼ ਕੱਢੀ ਜਾਣੀ ਇੱਕ ਚੀਜ਼ ਤੇ, ਉਹ ਵੀ ਬੇਜ਼ਬਾਨ ਚੀਜ਼ ਹੈ, ਜਿਹਦਾ ਤੁਸੀਂ ਸਾਰਾ ਕੁਝ ਹੀ ਖਰਾਬ ਕਰ ਦਿੱਤਾ। 35 ਤੋਂ 40 ਲੱਖ ਰੁਪਈਆ ਨੇ ਕਿਵੇਂ ਮਿਹਨਤ ਕੀਤੀ ਹੋਣੀ ਹੈ, ਕਿਵੇਂ ਕਰਜ਼ਾ ਲਿਆ ਹੋਣਾ ਹੈ ਜਾਂ ਕੋਈ ਜ਼ਮੀਨ ਜਾਂ ਘਰ ਗਹਿਣੇ ਰੱਖ ਕੇ ਤੇ ਇਹ ਆਪਣਾ ਟਰਾਲਾ ਕਮਾਈ ਦਾ ਸਾਧਨ ਉਹਨੇ ਬਣਾਇਆ, ਤੇ ਯਾਰ ਤੁਸੀਂ ਇੱਕ ਰੰਜਿਸ਼ ਦੇ ਕਰਕੇ ਉਹ ਟਰਾਲੇ ਨੂੰ ਅੱਗ ਲਾ ਦਿੱਤੀ ਹੈ, ਰੋਜ਼ੀ ਰੋਟੀ ਤੇ ਤੁਸੀਂ ਲੱਤ ਮਾਰ ਦਿੱਤੀ। ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ, ਪਰ ਆਪਣੀ ਪ੍ਰਤੀਕਿਰਿਆ ਇੱਕ ਵਾਰੀ ਜ਼ਰੂਰ ਸਾਂਝੀ ਕਰ ਦਿਓ ਕਿ ਇਹ ਰੰਜਿਸ਼ ਅੱਜ ਕੱਲ੍ਹ ਲੋਕ ਕਿਵੇਂ ਕੱਢ ਰਹੇ ਆ।
ਲੱਗਣ ਦੇ ਕਾਰਨ ਕੀ ਹੈ?
8:50 ਤੇ ਕਾਲ ਆਈ ਸੀਗੀ ਮੁਕੇਸ਼ ਕੁਮਾਰ ਦੇ ਨਾਮ ਤੋਂ, ਤੇ ਕਹਿੰਦੇ ਇੱਥੇ ਆਪਣਾ ਅੱਗ ਲੱਗੀ ਹੋਈ ਹੈ।
ਮੁਕੇਸ਼ ਕੁਮਾਰ ਦੇ ਨਾਮ ਤੋਂ।
ਕਿਹੜੀ ਜਗ੍ਹਾ ਤੇ? ਕਿਹੜੀ ਜਗ੍ਹਾ ਜੀ ਇਹ?
ਕਿਹੜੀ ਜਗ੍ਹਾ?
ਇਹ ਹੈਗੀ ਇਕਬਾਲੀ ਨੇ ਰਾਜਪੁਰਾ ਰੋਡ, ਇਕਬਾਲੀ ਦੇ ਸਾਹਮਣੇ, ਮਥੁਰਾ ਕਲੋਨੀ ਮੰਦਰ ਦੇ ਨਾਲ, ਮੰਦਰ ਦੇ ਨਾਲ, ਹਾਂਜੀ ਹਾਂਜੀ, ਮੰਦਰ ਦੇ ਨਾਲ ਸਾਨੂੰ ਸੂਚਨਾ ਮਿਲੀ ਸੀਗੀ।
ਮੰਦਰ ਦੇ
ਸੂਚਨਾ ਮਿਲੀ, ਅਸੀਂ ਨਾਲ ਦੇ ਨਾਲ ਗੱਡੀ
ਤੇ ਨਾਲ ਦੀ ਨਾਲ ਅਸੀਂ ਗੱਡੀ ਕੱਢਤੀ ਤੇ ਇੱਥੇ ਆ ਗਏ, ਤੇ ਆਂਦੇ ਸਾਰ ਅਸੀਂ ਦੇਖਿਆ ਤੇ ਟਰੱਕ ਨੂੰ ਅੱਗ ਲੱਗੀ ਹੋਈ ਸੀਗੀ, ਅੱਗ ਕਾਫੀ ਸੀਗੀ ਜੀ। ਤੇ ਅਸੀਂ ਨਾਲ ਦੀ ਨਾਲ ਆਪਣੀ ਗੱਡੀ ਲਾਈ, ਫਾਇਰ ਬ੍ਰਿਗੇਡ ਦੀ ਗੱਡੀ ਲਾ ਕੇ ਨਾਲ ਦੀ ਨਾਲ ਅਸੀਂ ਅੱਗ ਨੂੰ ਕੰਟਰੋਲ ਕਰਿਆ ਜੀ। ਤੇ ਅੱਗ ਬਹੁਤ ਜ਼ਿਆਦਾ ਸੀਗੀ, ਕੰਟਰੋਲ ਕਰਕੇ ਇਹ ਟਰੱਕ ਨੂੰ ਅੱਗ ਲੱਗੀ ਹੋਈ ਸੀ।
ਬਾਈ ਜੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਕਾਰਨ ਕੀ ਮੰਨਦੇ ਹੋ, ਕਾਰਨ ਕੀ ਮੰਨਦੇ ਹੋ ਅੱਗ ਲੱਗਣ ਦਾ?
ਕਾਰਨ ਜਿਵੇਂ ਇਹ ਦੱਸ ਰਹੇ ਨੇ, ਇੱਥੇ ਬੰਦੇ ਦੱਸ ਰਹੇ ਨੇ, ਜਿਵੇਂ ਕਹਿੰਦੇ ਕੋਈ ਰੰਜਿਸ਼ ਹੋਵੇ, ਜਿਵੇਂ ਕੋਈ ਅੱਗ ਲਾ ਕੇ ਗਿਆ, ਅੱਗ ਲਾ ਕੇ ਭੱਜਿਆ ਕੋਈ।
ਤੁਸੀਂ ਕੀ ਦੇਖਿਆ ਆ ਕੇ?
ਹਾਂਜੀ।
ਤੁਸੀਂ ਕੀ ਦੇਖਿਆ ਆ ਕੇ?
ਅਸੀਂ ਤਾਂ
ਅੱਗ ਹੀ ਲੱਗੀ ਹੋਈ ਸੀ ਬਾਈ ਟਰੱਕ ਨੂੰ ਸਿਰਫ।
ਕਿੰਨਾ ਟਰਾਲਾ ਹੈ? ਕੀ ਹੈ ਅੱਗ, ਟਰੱਕ ਕਿਸ ਟਾਈਪ ਦਾ?
ਇਹ ਟਰੱਕ ਹੈ ਜੀ, ਆਪਣਾ ਟਰੱਕ ਹੈ ਜੀ।
ਘੋੜਾ ਹੁੰਦਾ ਜੀ।
ਘੋੜਾ ਹੁੰਦਾ ਜਿਹੜਾ, ਉਹ ਟਰੱਕ ਹੈ ਜੀ, ਹਾਂਜੀ।
ਸਰ, ਕੋਈ ਜਾਨੀ ਨੁਕਸਾਨ ਤਾਂ
ਨਹੀਂ? ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਬਾਈ ਜੀ, ਕਿੰਨੀ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ ਅੱਗ ਬੁਝਾਉਣ ਚ?
ਇੱਕ ਗੱਡੀ ਲੱਗ ਗਈ ਜੀ ਪੂਰੀ।
ਨੁਕਸਾਨ ਕਿੰਨਾ ਦਾ ਮੰਨਦੇ ਹੋ? ਕੋਈ ਜਾਂਚ ਵਿੱਚ ਆਇਆ ਨੁਕਸਾਨ ਕਿੰਨਾ ਦਾ?
ਨੁਕਸਾਨ ਇਹ ਤਾਂ ਜੀ ਹੁਣ ਦੇਖੋ ਸਾਰੀ ਗੱਡੀ ਜਲ ਗਈ ਜੀ। ਨੁਕਸਾਨ ਹੁਣ ਇਹ ਤਾਂ ਸਾਨੂੰ ਪਤਾ ਨਹੀਂ ਹੈ ਕਿੰਨਾ ਨੁਕਸਾਨ ਹੋਇਆ, ਇਹਦਾ ਸਾਰੀ ਗੱਡੀ ਜਲ ਗਈ।
ਪਰ ਗੱਡੀ ਸਾਰੀ ਜਲ ਗਈ।
ਕੀ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਇਹ 9:22 ਤੇ ਮਿਲੀ ਜੀ।
9:22 ਤੇ। ਤੁਸੀਂ ਕਿੰਨੇ ਵਜੇ ਆਏ ਹੋ ਸਰ ਹੁਣ?
10 ਕੁ ਮਿੰਟ ਚ ਆ ਗਏ।
10 ਮਿੰਟ ਤੇ। ਲੇਕਿਨ ਮਹਿਲਾ ਵੱਲੋਂ ਨਾ ਜਿਹੜੇ ਟਿੱਪਰ ਦੇ ਮਾਲਕ ਹੈ, ਉਹਨਾਂ ਦੇ ਵੱਲੋਂ ਇਲਜ਼ਾਮ ਲਾਇਆ ਗਿਆ ਕਿ ਮੈਂ ਪੀਸੀਆਰ ਨੂੰ 8:30 ਵਜੇ ਦੇ ਕਰੀਬ ਮੈਂ ਫੋਨ ਕੀਤਾ।
ਮੇਰੇ ਫੋਨ ਚੈੱਕ ਕਰ ਸਕਦੇ, ਨਹੀਂ ਕਾਲ ਆਈ ਆਪਾਂ ਨੂੰ। ਮੇਰੇ ਕੋਲ ਇਸ ਟਾਈਮ ਮੁਨਸ਼ੀ ਦਾ ਫੋਨ ਆਇਆ ਸੀ, ਕੋਤਵਾਲੀ ਮੁਨਸ਼ੀ ਦਾ। 9:22 ਤੇ, ਤੇ ਮੈਂ 9 ਕੋ 10 15 10 ਕੁ ਮਿੰਟ ਚ ਪਹੁੰਚ ਗਿਆ ਸੀ ਇੱਥੇ।
ਕੀ ਲੱਗਦਾ ਸਰ, ਕੀ ਕਾਰਨ ਤੁਸੀਂ ਆਏ ਹੋ ਹੁਣ ਮੌਕੇ ਤੇ?
ਡਿਊਟੀ ਅਫਸਰ ਦੱਸ ਸਕਦੇ ਜੀ।
ਹੈ?
ਕਾਰਨ ਤਾਂ ਡਿਊਟੀ ਅਫਸਰ ਦੱਸ ਸਕਦੇ।
ਨਹੀਂ, ਤੁਸੀਂ ਪੀਸੀਆਰ ਹੋ ਸਰ ਮੌਕੇ ਤੇ?
ਮੈਨੂੰ ਇੰਨਾ ਨਹੀਂ ਪਤਾ।
ਇਹਦਾ ਇਨਵੈਸਟੀਗੇਸ਼ਨ ਹੋਏਗਾ ਫੇਰ।
ਇਹਦਾ ਇਨਵੈਸਟੀਗੇਸ਼ਨ ਤੇ ਪਤਾ ਲੱਗੇਗਾ ਜੀ ਹੁਣ।
ਅੱਛਾ।
ਹਾਂ, ਜੋ ਕਾਰਵਾਈ ਹੋਏਗੀ।
ਅੱਗ ਲੱਗਣ ਦੇ ਕਾਰਨ ਕੀ ਹੈ?
8:50 ਤੇ ਕਾਲ ਆਈ ਸੀਗੀ ਮੁਕੇਸ਼ ਕੁਮਾਰ ਦੇ ਨਾਮ ਤੋਂ।
ਮੁਕੇਸ਼ ਕੁਮਾਰ ਦੇ ਨਾਮ ਤੋਂ।